ਸਵਾਗਤ ਹੈ ਜੀ ਤੁਹਾਡਾ YaarPatialvii ਚੈਨਲ ਵੱਲੋਂ। ਅੱਜ ਆਪਣੀ ਤਿਆਰੀ ਹੈ ਜੀ ਗੁਰਦੁਆਰਾ ਸਾਹਿਬ ਨਾਨਕ ਝੀਰਾ Bidar Karnataka ਜਾਣ ਵਾਸਤੇ। ਗੁਰਦੁਆਰਾ ਲੰਗਰ ਸਾਹਿਬ ਦੇ ਸਾਹਮਣੇ ਬਹੁਤ ਸਾਰੇ ਟੈਂਪੂ ਟਰੈਵਲਰ ਤੇ ਬੱਸਾਂ ਰੋਜ਼ਾਨਾ ਸਵੇਰੇ ਸਵੇਰੇ ਚੱਲਦੀਆਂ ਨੇ। ਟੈਂਪੂ ਟਰੈਵਲਰ ਦਾ ਕਿਰਾਇਆ 380 ਰੁਪਏ ਪਰ ਸਵਾਰੀ ਹੈ। ਅਸੀਂ ਜਿਸ ਤਰ੍ਹਾਂ ਏਸੀ ਬੱਸ ਕੀਤੀ ਹੋਈ ਹੈ, ਇਹਦਾ ਕਿਰਾਇਆ 500 ਰੁਪਏ ਪਰ ਸਵਾਰੀ ਹੈ। ਸਾਡੀ ਆਪ ਸੰਗਤਾਂ ਨੂੰ ਸਲਾਹ ਹੈ ਕਿ ਏਸੀ ਬੱਸ 'ਚ ਸਫ਼ਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਫ਼ਰ ਥੋੜ੍ਹਾ ਥਕਾਨ ਵਾਲਾ ਹੈ। ਰਸਤੇ ਵਿੱਚ ਸੜਕਾਂ ਦੀ ਹਾਲਤ ਕੋਈ ਐਡੀ ਬਹੁਤ ਵਧੀਆ ਨਹੀਂ ਹੈਗੀ। ਗੁਰਦੁਆਰਾ ਨਾਨਕ ਝੀਰਾ ਗੁਰਦੁਆਰਾ ਲੰਗਰ ਸਾਹਿਬ ਤੋਂ ਕਰੀਬ 200 ਕਿਲੋਮੀਟਰ ਦੀ ਦੂਰੀ 'ਤੇ ਹੈ ਅਤੇ ਕਰੀਬ 3.5 ਘੰਟੇ ਆਪਾਂ ਨੂੰ ਲੱਗ ਜਾਂਦੇ ਨੇ ਟੋਟਲ ਟਰੈਵਲਿੰਗ ਦੇ, ਜੇ ਕੰਟੀਨਿਊ ਟਰੈਵਲ ਕਰੀਏ। ਪਰ ਰਸਤੇ ਵਿੱਚ ਇੱਕ ਪੜਾਅ ਹੈ ਬਾਬਾ ਜ਼ੋਰਾਵਰ ਸਿੰਘ ਜੀ ਦਾ ਗੁਰਦੁਆਰਾ, ਆਪਣਾ ਹੁਣ ਉੱਥੇ ਪਹੁੰਚ ਚੁੱਕੇ ਹਾਂ। ਇੱਥੇ ਰੁਕ ਕੇ ਲੰਗਰ ਛਕ ਕੇ ਅੱਗੇ ਜਾਣਾ ਪੈਂਦਾ, ਤਾਂ ਇਸ ਕਰਕੇ 5 ਤੋਂ 6 ਘੰਟੇ ਆਪਾਂ ਨੂੰ ਲੱਗ ਜਾਂਦੇ ਨੇ ਟਰੈਵਲਿੰਗ 'ਚ ਇੱਕ ਸਾਈਡ ਦੇ। ਇਹ ਗੁਰਦੁਆਰਾ ਸਾਹਿਬ ਇਤਿਹਾਸਕ ਨਹੀਂ ਹੈਗਾ। ਇਹ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਬਾਬਾ ਨਰਿੰਦਰ ਸਿੰਘ ਅਤੇ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਬਣਾਇਆ ਗਿਆ। ਇਹ ਇੱਕ ਪੜਾਅ ਹੈ ਜਿੱਥੇ ਸੰਗਤਾਂ ਲੰਗਰ ਛਕ ਕੇ ਅੱਗੇ NanakJhiraSahib ਜਾ ਸਕਦੀਆਂ ਨੇ। ਇਸ ਨੂੰ ਆਪਣੀ ਪੇਂਡੂ ਭਾਸ਼ਾ ਵਿੱਚ ਜਹਾਜ਼ ਵਾਲਾ ਗੁਰਦੁਆਰਾ ਵੀ ਕਹਿ ਦਿੰਦੇ ਨੇ। ਇਸ ਗੁਰਦੁਆਰਾ ਸਾਹਿਬ ਦੀ ਛੱਤ 'ਤੇ ਇੱਕ ਜਹਾਜ਼ ਦਾ ਸਟੈਚੂ ਬਣਿਆ ਹੋਇਆ, ਜੋ ਕਿ ਇੱਕ ਮਿਊਜ਼ੀਅਮ ਹੈ। ਆਪਾਂ ਛੱਤ 'ਤੇ ਜਾ ਕੇ ਜਹਾਜ਼ ਦੀ ਸੈਰ ਕਰਦੇ ਹਾਂ ਹੁਣ। ਇਹ ਸਾਹਮਣੇ ਆਪਾਂ ਦੇਖ ਸਕਦੇ ਹਾਂ ਜੀ ਜਹਾਜ਼, ਜੋ ਕਿ ਛੱਤ ਦੇ ਉੱਤੇ ਪਾਰਕ ਕੀਤਾ ਹੋਇਆ। ਚਲੋ ਹੁਣ ਆਪਾਂ ਚੱਲਦੇ ਹਾਂ ਜਹਾਜ਼ ਦੇ ਅੰਦਰ। ਲਓ ਜੀ, ਸਵਾਗਤ ਵਿੱਚ ਪਹਿਰੇਦਾਰ ਵੀ ਖੜ੍ਹਾ ਹੈ। ਸਾਹਮਣੇ ਆ ਜਹਾਜ਼। ਚਲੋ ਫਿਰ ਆਜੋ, ਹੁਣ ਕਿੰਨੇ ਕਿੰਨੇ ਇਹਦੇ 'ਤੇ ਝੂਟਾ ਲੈਣਾ, ਆਜੋ ਚੱਲੀਏ। ਜਿੱਦਾਂ ਆਪਾਂ ਦੇਖ ਸਕਦੇ ਹਾਂ, ਕਾਰ ਸੇਵਾ ਕੰਪਨੀ ਦੀ ਸੱਚਖੰਡ ਏਅਰਲਾਈਨ ਹੈ ਇਹ। ਬੋਰਡਿੰਗ ਸ਼ੁਰੂ ਹੋ ਚੁੱਕੀ ਹੈ ਜੀ। ਚਲੋ ਹੁਣ ਆਪਾਂ ਇਹਦੇ ਅੰਦਰ ਚੱਲ ਕੇ ਦੇਖਦੇ ਹਾਂ। ਇਸ ਦੇ ਅੰਦਰ ਬਹੁਤ ਹੀ ਜਾਣਕਾਰੀ ਭਰਪੂਰ ਤਸਵੀਰਾਂ ਲਗਾਈਆਂ ਗਈਆਂ ਹਨ। ਇੱਕ ਬਹੁਤ ਹੀ ਖੂਬਸੂਰਤ ਅਤੇ ਵਧੀਆ ਮਿਊਜ਼ੀਅਮ ਬਣਾਇਆ ਗਿਆ। ਲਗਭਗ ਸਿੱਖ ਇਤਿਹਾਸ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ ਇਹਨਾਂ ਤਸਵੀਰਾਂ ਦੇ ਵਿੱਚ।
ਇੱਥੇ ਲੰਗਰ ਛਕਣ ਉਪਰੰਤ ਹੁਣ ਆਪਾਂ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ ਵੱਲ। ਅਗਲਾ ਗੁਰਦੁਆਰਾ ਸਾਹਿਬ ਹੈ ਜੀ ਮਾਤਾ ਭਾਗ ਕੌਰ ਜੀ ਦੀ ਯਾਦ ਵਿੱਚ ਬਣਿਆ ਹੋਇਆ, MataBhagoJi ਦਾ ਗੁਰਦੁਆਰਾ। ਆਪਣੇ ਅੰਤਲੇ ਸਮੇਂ 'ਚ ਮਾਤਾ ਭਾਗੋ ਜੀ ਇਸ ਜਗ੍ਹਾ 'ਤੇ ਵਿਸ਼ਰਾਮ ਕੀਤਾ ਸੀਗਾ। ਮਾਤਾ ਭਾਗ ਕੌਰ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਪੰਜਾਬ ਤੋਂ ਦੱਖਣ ਦੇ ਵਿੱਚ ਆਏ ਸਨ ਅਤੇ ਉਹਨਾਂ ਨੇ ਆਪਣੇ ਅੰਤਲਾ ਸਮਾਂ ਇਸ ਜਗ੍ਹਾ 'ਤੇ ਗੁਜ਼ਾਰਿਆ ਸੀਗਾ। ਇੱਥੋਂ ਗੁਰਦੁਆਰਾ ਸਾਹਿਬ ਨਾਨਕ ਝੀਰਾ ਕੋਈ 12-15 ਕਿਲੋਮੀਟਰ ਦੀ ਦੂਰੀ 'ਤੇ ਹੈ ਅਤੇ ਇੱਥੋਂ ਅੱਧਾ ਕੁ ਘੰਟਾ ਹੀ ਲੱਗਦਾ ਉੱਥੇ ਗੁਰਦੁਆਰਾ ਸਾਹਿਬ ਜਾਣ 'ਤੇ। ਇਸ ਪਿੰਡ ਦਾ ਨਾਂ ਜਨਵਾੜਾ ਹੈ ਅਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਹੀ ਖੂਬਸੂਰਤ ਬਣਾਈ ਗਈ ਹੈ। ਆਪਣੇ ਸਾਹਮਣੇ ਹੈ ਬੌਲੀ ਸਾਹਿਬ, ਇਹ ਪੁਰਾਤਨ ਬੌਲੀ ਹੈ ਜੀ। ਚਲੋ ਆਪਾਂ ਚੱਲ ਕੇ ਇਹਦੇ ਦਰਸ਼ਨ ਕਰਦੇ ਹਾਂ। ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਉੱਪਰ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ। ਚਲੋ ਆਜੋ ਜੀ ਚੱਲੀਏ।
ਤਾਂ ਮਾਤਾ ਜੀ ਇੱਥੇ ਹੀ ਰਹਿਣਾ ਕੀਤਾ। ਰਾਜਿਆਂ ਦੀ ਰੱਖਿਆ ਕਰਦੇ ਹੋਏ, ਸੇਵਾ ਸਿਮਰਨ ਭਗਤੀ ਕਰਦੇ ਹੋਏ ਮਾਤਾ ਜੀ ਇਸ ਸਥਾਨ ਤੇ ਦੂਰ ਦੂਰ ਸਿਧਾਰ ਗਏ। ਤਾਂ ਮਾਤਾ ਜੀ ਦੇ ਯਾਦ ਵਿੱਚ ਇਹ ਅੰਤਿਮ ਸਥਾਨ ਬਣਿਆ ਹੈ ਜੀ। ਆਪ ਆਪਣੀ ਕਿਰਤ ਕਮਾਈ ਦਾ ਹਿੱਸਾ ਗੁਰੂ ਪਾ ਕੇ ਖੁਸ਼ੀਆਂ ਪ੍ਰਾਪਤ। ਮੇਰਾ ਗੁਰਾ ਗੋਬਿੰਦਾ ਜੈ ਮੇਰਾ ਗੁਰਾ ਗੋਬਿੰਦਾ ਜੈ ਕਿਰਪਾ ਕਰੋ ਇਨ ਦਾਤੇ, ਕਿਰਪਾ ਕਰੋ ਇਨ ਦਾਤੇ।
ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਇਸ ਨੂੰ ਆਪਾਂ ਹੋਲਡ ਕਰਕੇ ਪੜ੍ਹ ਸਕਦੇ ਹਾਂ। ਨਾਨਕ ਝੀਰਾ ਜਾਣ ਸਮੇਂ ਰਸਤੇ ਵਿੱਚ ਇੱਕ ਹੋਰ ਗੁਰਦੁਆਰਾ ਸਾਹਿਬ ਆਉਂਦਾ ਹੈ ਜੀ, ਜੋ ਕਿ ਪੰਜਾਂ ਪਿਆਰਿਆਂ ਵਿੱਚੋਂ ਇੱਕ ਪਿਆਰੇ ਸੰਗਤ ਸਿੰਘ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਪਾਂ ਹੁਣ ਉੱਥੇ ਚੱਲਦੇ ਹਾਂ ਅਤੇ ਦਰਸ਼ਨ ਕਰਦੇ ਹਾਂ।
ਆਪਣੇ ਸਾਹਮਣੇ ਹੈ ਜੀ ਗੁਰਦੁਆਰਾ ਸੰਗਤ ਸਿੰਘ ਸਾਹਿਬ ਜੀ, ਤੇ ਇੱਥੇ ਆਪਾਂ ਜਿੰਨੀਆਂ ਵੀ ਬੱਸਾਂ ਤੇ ਟੈਂਪੂ ਟਰੈਵਲਰ ਦੇਖ ਰਹੇ ਹਾਂ, ਇਹ ਸਾਰੀਆਂ ਸੰਗਤਾਂ NanakJhiraSahib ਮੱਥਾ ਟੇਕਣ ਜਾ ਰਹੀਆਂ ਨੇ। ਚਲੋ ਵਾਹਿਗੁਰੂ ਜੀ, ਫਿਰ ਆਪਾਂ ਹੁਣ ਅੰਦਰ ਚੱਲਦੇ ਹਾਂ ਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ। ਇਹ ਗੁਰਦੁਆਰਾ ਸਾਹਿਬ ਕੇਵਲ ਦਰਸ਼ਨਾਂ ਵਾਸਤੇ ਹੀ ਬਣਾਇਆ ਗਿਆ ਹੈ। ਇੱਥੇ ਲੰਗਰ ਦਾ ਤੇ ਰਿਹਾਇਸ਼ ਦਾ ਪ੍ਰਬੰਧ ਨਹੀਂ ਹੈ। ਭਾਈ ਸਾਹਿਬ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੁਣਾਉਣ ਲੱਗੇ ਨੇ, ਚਲੋ ਆਪਾਂ ਸਰਵਣ ਕਰਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ PanjPyare ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸ ਹੀ ਪਾਵਨ ਧਰਤੀ ਬਿਦਰ ਸ਼ਹਿਰ ਕਰਨਾਟਕਾ ਦਾ ਹੈ ਜੀ। ਜਦੋਂ 1699 ਦੀ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤੀ, ਉਹ PanjPyare ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅਨਕੁਮਾ ਜੀ, ਇੱਥੋਂ ਸ਼੍ਰੀ ਅਨੰਦਪੁਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜਾ ਕੇ ਪੰਜਾਬ ਪਿਆਰੇ ਦੀ ਚੋਣ ਸਮੇਂ ਗੁਰੂ ਮਹਾਰਾਜ ਜੀ ਦੇ ਅੱਗੇ ਆਪਣਾ ਸੀਸ ਭੇਟ ਕੀਤਾ ਅਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਜੀ। ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਆਪ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਪ ਜੀ ਦੀ ਸਾਰਿਆਂ ਦੀ ਯਾਤਰਾ ਸਫਲ ਹੋਵੇ, ਸਾਰਿਆਂ ਨੂੰ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ੇ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਨਾਨਕ ਝੀਰਾ ਜੀ। ਝੀਰੇ ਦਾ ਅਰਥ ਇੱਥੋਂ ਦੀ ਭਾਸ਼ਾ ਵਿੱਚ ਝਰਨੇ ਨੂੰ ਕਿਹਾ ਜਾਂਦਾ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਅਤੇ ਇੱਥੋਂ ਦਾ ਪ੍ਰਬੰਧ ਲੰਗਰ ਸਾਹਿਬ ਵਾਲੇ ਬਾਬਾ ਜੀ ਬਾਬਾ ਨਰਿੰਦਰ ਸਿੰਘ ਅਤੇ ਬਾਬਾ ਬਲਵਿੰਦਰ ਸਿੰਘ ਜੀ ਹੀ ਦੇਖਦੇ ਨੇ। ਇੱਥੇ ਰਿਹਾਇਸ਼ ਦਾ ਵੀ ਪ੍ਰਬੰਧ ਹੈ। ਰੋਜ਼ਾਨਾ ਕਰੀਬ 5000 ਦੇ ਕਰੀਬ ਸੰਗਤ ਇੱਥੇ ਆ ਕੇ ਦਰਸ਼ਨ ਕਰਦੀ ਹੈ ਅਤੇ ਲੰਗਰ ਛਕਦੀ ਹੈ ਜੀ। ਆਪਣੇ ਅੱਗੇ ਆਪਣੇ ਸਾਥੀ ਜਸਵਿੰਦਰ ਸਿੰਘ ਜੀ ਪਿੰਡ ਸੈਦਪੁਰਾ, ਫੌਜੀ ਸਾਹਿਬ ਅਤੇ ਆਪਣੇ ਕਰਨਲ ਸੋਹਲ ਉਰਫ ਮਾਮਾ ਜੀ ਤੁਰੇ ਜਾ ਰਹੇ ਨੇ। ਅਸੀਂ ਦੇਖ ਰਹੇ ਹਾਂ ਕਿ ਇੱਥੋਂ ਦੇ ਕੋਈ ਲੋਕਲ ਸਕੂਲ ਦੇ ਬੱਚੇ ਵੀ ਬੜੇ ਡਿਸਿਪਲਨ ਨਾਲ ਇੱਥੇ ਮੱਥਾ ਟੇਕਣ ਵਾਸਤੇ ਪਹੁੰਚੇ ਹੋਏ ਨੇ। ਕਾਫੀ ਜ਼ਿਆਦਾ ਰੌਣਕ ਹੈ ਇੱਥੇ। ਹੁਣ ਆਪਾਂ ਚੱਲਦੇ ਹਾਂ ਅਤੇ ਦਰਸ਼ਨ ਕਰਦੇ ਹਾਂ AmritKund ਦੇ। ਮੱਥਾ ਟੇਕਣ ਜਾਂਦੇ ਹਾਂ ਜੀ, ਆਪਾਂ ਨੂੰ ਰਸਤੇ ਦੇ ਵਿੱਚ ਆ ਲੋਕਲ ਕਿਸੇ ਸਕੂਲ ਦੀਆਂ ਬੇਟੀਆਂ ਮਿਲੀਆਂ ਨੇ, ਜਿਨ੍ਹਾਂ ਨੇ ਆਪਣੇ ਨਾਲ ਫਤਿਹ ਦੀ ਸਾਂਝ ਕੀਤੀ ਹੈ। ਇਹ ਖੁਸ਼ ਰਹਿਣ ਅਤੇ ਵਾਹਿਗੁਰੂ ਇਹਨਾਂ ਨੂੰ ਬਹੁਤ ਤਰੱਕੀਆਂ ਦੇਵੇ। ਆਪਣੇ ਸਾਹਮਣੇ ਹੈ ਜੀ AmritKund, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਹਾ। ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ। ਚਲੋ ਜੀ ਦਰਸ਼ਨ ਕਰੀਏ AmritKund ਦੇ ਅਤੇ ਪਵਿੱਤਰ ਜਲ ਦਾ ਚੂਲਾ ਲੈ ਕੇ ਆਪਣੇ ਜੀਵਨ ਨੂੰ ਧੰਨ ਕਰੀਏ।
ਬਿੱਕਰ ਸਿੰਘ ਜੀ ਲੱਗਦਾ ਆਪਣੇ ਮੋਬਾਈਲ 'ਤੇ ਕੁਛ ਦੇਖ ਰਹੇ ਨੇ। ਆਪਣੇ ਸਾਹਮਣੇ ਨੇ ਜੀ ਕੜਾਹ ਪ੍ਰਸ਼ਾਦ ਦੇ ਕਾਊਂਟਰ ਤੇ ਸੱਜੇ ਹੱਥ ਹੈ ਸਰੋਵਰ ਸਾਹਿਬ। ਸਾਹਮਣੇ ਦਰਸ਼ਨ ਕਰ ਲਓ ਜੀ ਸਰੋਵਰ ਦੇ। ਸਾਡੇ ਇੱਥੋਂ ਦੇ ਸਕੂਲ ਦੇ ਵਿਦਿਆਰਥੀ, ਨੰਨੇ ਮੁੰਨੇ ਸਾਥੀ, ਫੋਟੋ ਕਰ ਲਈਏ ਇਹਨਾਂ ਦੇ ਨਾਲ, ਫਿਰ ਆਪਾਂ ਮੱਥਾ ਟੇਕਣ ਚੱਲਦੇ ਹਾਂ।
ਕਿਸ ਜੇ ਵੰਡਿਆ ਵੈਰੇ ਨਾ ਕੋਏ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਇਸ ਜੀ ਵੰਡਿਆ ਵੈਰੇ ਨਾ ਵਾਹੋ ਵਾਹੋ।
ਜਿਹੜੀਆਂ ਸੰਗਤਾਂ ਸਾਹਮਣੇ ਪੌੜੀਆਂ ਤੋਂ ਨਹੀਂ ਜਾ ਸਕਦੀਆਂ, ਇੱਥੇ ਸੱਜੇ ਹੱਥ ਲਿਫਟ ਵੀ ਲੱਗੀ ਹੋਈ ਹੈ। ਆਪਾਂ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ ਲਿਫਟ ਦੇ ਵਿੱਚ ਦੀ ਹੋਈ ਆਪਾਂ ਉੱਪਰ ਚੱਲਦੇ ਹਾਂ। ਲਓ ਜੀ, ਹੁਣ ਅੰਦਰ ਆਪਾਂ ਕੁਝ ਨਹੀਂ ਬੋਲਾਂਗੇ, ਆਪ ਜੀ ਕੀਰਤਨ ਨੂੰ ਸਰਵਣ ਕਰੋ ਤੇ ਦਰਸ਼ਨ ਕਰੋ, ਮੱਥਾ ਟੇਕੋ, ਗੁਰੂ ਮਹਾਰਾਜ ਦੇ ਦਰਸ਼ਨ ਕਰੋ।
ਬਾਣੀ ਨਿਰੰਕਾਰ ਹੈ। ਬਾਣੀ ਨਿਰੰਕਾਰ ਹੈ, ਬਾਣੀ ਨਿਰੰਕਾਰ ਹੈ, ਤਿਸ ਦੇ ਵੱਡਿਆ ਵਰ ਨਾ ਹੋਏ, ਤਿਸ ਦੇ ਵੱਡਿਆ ਵਰ ਨਾ ਹੋਏ। ਵਾਹੋ ਵਾਹੋ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ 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 ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਸਰੋਵਰ ਸਾਹਿਬ 'ਤੇ। ਇੱਥੇ ਹੁਣ ਆਪਾਂ ਇਸ਼ਨਾਨ ਕਰਦੇ ਹਾਂ ਅਤੇ ਇੱਥੋਂ ਆਪਾਂ ਵਾਪਸ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ ਚਾਲੇ ਪਾਉਂਦੇ ਹਾਂ। ਕਮੈਂਟ ਕਰਕੇ ਦੱਸਣਾ ਜੀ ਕਿ ਤੁਹਾਨੂੰ ਇਹ ਸਾਡਾ ਨਿਮਾਣਾ ਜਿਹਾ ਯਤਨ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਣ ਦਾ ਕਿਵੇਂ ਲੱਗਿਆ। ਮਿਲਦੇ ਹਾਂ ਜੀ ਫੇਰ ਕਿਸੇ ਅਗਲੇ ਸਫ਼ਰ 'ਤੇ, ਤਦ ਤੱਕ ਲਈ ਰੱਬ ਰਾਖਾ। ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।